ਤੇ ਚੰਡੀਗੜ੍ਹ ਦੇ ਵਿੱਚ NOMINATION ਫਾਈਲ ਕਰਨ ਦੇ ਆਖਰੀ ਦਿਨ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਵੀ ਆਪਣਾ ਕੋਈ ਉਮੀਦਵਾਰ ਹੈ ਜਿਹੜਾ ਆਖਰੀ ਦਿਨ ਤੱਕ ਵੀ ਨਹੀਂ ਐਲਾਨਿਆ। ਕੋਈ ਵੀ ਉਮੀਦਵਾਰ ਨਹੀਂ ਅਕਾਲੀ ਦਲ ਦਾ ਸਾਹਮਣੇ ਆਇਆ ਜਿਸ ਨੇ NOMINATION ਫਾਈਲ ਕਰਨੀ ਹੋਵੇ। ਪਹਿਲਾਂ ਹਰਦੀਪ ਸਿੰਘ ਬੁਟਰੇਲਾ ਨੂੰ ਟਿਕਟ ਦਿੱਤੀ ਸੀ, ਪਰ ਉਹਨਾਂ ਨੇ ਅਚਾਨਕ ਪਾਲਾ ਬਦਲ ਲਿਆ ਤੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਹੁਣ ਅਕਾਲੀ ਦਲ ਦਾ ਕੋਈ ਉਮੀਦਵਾਰ ਹੈ ਜਿਹੜਾ ਉਹ ਚੰਡੀਗੜ੍ਹ ਤੋਂ ਨਹੀਂ ਹੈ। ਪਹਿਲਾਂ ਚਰਚਾਵਾਂ ਇਹ ਸੀ ਕਿ ਸ਼ਾਇਦ ਬਲਵਿੰਦਰ ਸਿੰਘ ਭੂੰਦੜ ਨੂੰ ਇੱਥੋਂ ਲੜਾਇਆ ਜਾ ਸਕਦਾ ਹੈ, ਪਰ ਆਖਰੀ ਦਿਨ ਹੈ ਅੱਜ, ਹੁਣ ਕੁਝ ਹੀ ਘੰਟੇ ਹੈਗੇ ਜਿਹੜੇ ਉਹ ਬਚੇ ਹੈ NOMINATION ਫਾਈਲ ਕਰਨ ਦੇ, ਔਰ ਅਕਾਲੀ ਦਲ ਦੇ ਕੋਲ ਪਹਿਲੀ ਵਾਰ ਇਹ ਸਥਿਤੀ ਹੈ ਜਦੋਂ ਚੰਡੀਗੜ੍ਹ ਤੋਂ ਚੋਣ ਲੜਨ ਦੇ ਲਈ ਉਮੀਦਵਾਰ ਵੀ ਨਹੀਂ ਹੈ। ਸੰਮਤ ਮਹਿਲ ਮੇਰੇ ਸਹਿਯੋਗੀ ਇਸੇ ਖਬਰ ਤੇ ਜੁੜੇ ਆ। ਸੰਮਤ, ਅਚਾਨਕ ਇਸ ਤਰ੍ਹਾਂ ਦੀ ਸਥਿਤੀ ਕਿਉਂ ਪੈਦਾ ਹੋ ਗਈ ਕਿ ਅਕਾਲੀ ਦਲ ਦੇ ਕੋਲ ਕੋਈ ਲੱਭਿਆ ਵੀ ਨਹੀਂ ਉਮੀਦਵਾਰ ਲੱਭ ਰਿਹਾ ਉਹਨਾਂ ਨੂੰ, ਔਰ ਹੁਣ ਤਾਂ ਘੰਟੇ ਵੀ ਸਾਰੇ ਦੋ ਹੀ ਰਹਿ ਗਏ ਹੈ, ਇਸ ਤੋਂ ਬਾਅਦ ਕਿਹੜਾ ਉਮੀਦਵਾਰ ਮਿਲੇਗਾ ਔਰ ਕੌਣ NOMINATION ਫਾਈਲ ਕਰੇਗਾ?
ਗੁਰਪ੍ਰੀਤ, ਇੱਥੇ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਇਹੀ ਆ ਰਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਆਪਣਾ ਕੋਈ ਵੀ ਉਮੀਦਵਾਰ ਹੈ ਜਿਹੜਾ ਉਹ ਚੰਡੀਗੜ੍ਹ ਦੇ ਉੱਤੇ ਸੀਟ ਦੇ ਉੱਤੇ ਜਿਹੜਾ ਉਹ ਨਹੀਂ ਖੜਾ ਕਰੇਗਾ। ਹਾਲਾਂਕਿ ਇਸ ਤੋਂ ਪਹਿਲਾਂ ਹਰਦੀਪ ਸਿੰਘ ਸੈਣੀ ਨੂੰ ਜ਼ਰੂਰ ਜਿਹੜਾ ਉਮੀਦਵਾਰ ਵਜੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਐਲਾਨਿਆ ਸੀ, ਲੇਕਿਨ ਉਹਨਾਂ ਵੱਲੋਂ ਪਾਰਟੀ ਛੱਡੇ ਜਾਣ ਤੋਂ ਬਾਅਦ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਤੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਇਹ ਕਾਫੀ ਔਖਾ ਹੋ ਗਿਆ ਸੀਗਾ ਕਿ ਆਖੀਰਕਾਰ ਕਿਸ ਨੂੰ ਹੁਣ ਕੈਂਡੀਡੇਟ ਵਜੋਂ ਜਿਹੜਾ ਉਹ ਚੋਣ ਅਖਾੜੇ ਦੇ ਵਿੱਚ ਉਤਾਰਿਆ ਜਾਵੇ, ਕਿਉਂਕਿ ਹਰਦੀਪ ਸੈਣੀ ਇਕਲੌਤੇ ਇਹੋ ਜਿਹੇ ਐਮਸੀ ਸਨ ਜੋ ਲਗਾਤਾਰ ਤਿੰਨ ਵਾਰ ਆਪਣੇ ਵਾਰਡ ਤੋਂ ਜਿੱਤ ਕੇ ਆਏ, ਜਿੱਤ ਦਰਜ ਕੀਤੀ।
ਸੰਮਤ, ਮੈਂ ਇੱਕ ਮਿੰਟ ਆ ਰਿਹਾ ਤੁਹਾਡੇ ਕੋਲ। ਅਰਸ਼ਦੀਪ ਅਕਾਲੀ ਦਲ ਦੇ ਬੁਲਾਰੇ ਨੇ, ਉਹ ਇਸ ਵਕਤ ਜੁੜੇ ਹੋਏ ਆ। ਕਲੇਰ ਸਾਹਿਬ, ਬਹੁਤ ਸਵਾਗਤ ਹੈ। ਸਥਿਤੀ ਇੱਥੋਂ ਤੱਕ ਕਲੇਰ ਸਾਹਿਬ ਕਿਉਂ ਪਹੁੰਚੀ ਹੈ ਕਿ ਇੱਕ ਜੇ ਹਰਦੀਪ ਸਿੰਘ ਛੱਡ ਗਏ ਹੈ ਤਾਂ ਸੈਕੰਡ ਥਰਡ ਰੋ ਦੇ ਲੀਡਰ ਵੀ ਤਾਂ ਹੁੰਦਾ ਹੀ ਹੈ, ਕੋਈ ਤਿਆਰ ਨਹੀਂ ਇਲੈਕਸ਼ਨ ਲੜਨ ਦੇ ਲਈ ਜਾਂ ਕੀ ਵਜ੍ਹਾ ਹੈ?
ਧੰਨਵਾਦ ਜੀ, ਧੰਨਵਾਦ। ਦੇਖੋ, ਜਿਹੜਾ ਚੰਡੀਗੜ੍ਹ ਯੂਨਿਟ ਹੈ ਇਹ ਹਮੇਸ਼ਾ ਹੀ ਇਹ ਸੁਤੰਤਰ ਰਿਹਾ ਪਾਰਟੀ ਤੋਂ, ਪਾਰਟੀ ਆਪਣੇ ਫੈਸਲੇ ਆਪ ਲੈਂਦੇ ਰਹੇ ਨੇ। ਇਸ ਵਾਰ ਵੀ ਕਿਉਂਕਿ ਪਾਰਟੀ ਨੇ ਪਹਿਲੀ ਵਾਰ ਉਰੇ ਚੋਣ ਲੜਨੀ ਸੀ, ਸੋ ਪਾਰਟੀ ਪ੍ਰਧਾਨ ਸਾਹਿਬ ਨੇ ਇਹਨਾਂ ਨੂੰ ਬੁਲਾ ਕੇ ਪੁੱਛਿਆ, ਹਰਦੀਪ ਸਿੰਘ ਕਿਉਂਕਿ ਯੂਟੀ ਦੇ ਪ੍ਰਧਾਨ ਸੀ ਤੇ ਹੋਰ ਜਿਹੜੇ ਸਾਡੇ ਅਹੁਦੇਦਾਰ ਸੀ, ਇਹਨਾਂ ਨੂੰ ਬੁਲਾ ਕੇ ਇਹਨਾਂ ਦੀ ਰਾਏ ਲਈ, ਤਾਂ ਇਹ ਇਲੈਕਸ਼ਨ ਲੜਨ ਤੇ ਬਜਿੱਦ ਸੀ ਹਰਦੀਪ ਸਿੰਘ। ਇਹ ਕਹਿੰਦੇ ਕਿ ਜੀ ਮੈਂ ਇਲੈਕਸ਼ਨ ਲੜਨੀ ਹੈ, ਸੋ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਚੋਣ ਲੜਾਉਣ ਲਈ। ਉਸ ਤੋਂ ਬਾਅਦ ਜੋ ਘਟਨਾਕ੍ਰਮ ਚੰਡੀਗੜ੍ਹ ਦੇ ਵਿੱਚ ਹੋਇਆ, ਜਿਸ ਤਰੀਕੇ ਦੇ ਨਾਲ ਨੁਮਾਇੰਦੇ ਨੂੰ ਡੈਮੋਕ੍ਰੇਸੀ ਦਾ ਘਾਣ ਕਰਕੇ ਪਾਰਟੀ ਸ਼ਾਮਲ ਕਰਾਇਆ ਗਿਆ, ਸੋ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਹੁਣ ਇਹ ਫੈਸਲਾ ਕੀਤਾ ਕਿ ਚੰਡੀਗੜ੍ਹ ਦੇ ਵਿੱਚ ਪਹਿਲਾਂ ਪਾਰਟੀ ਆਰਗੇਨਾਈਜੇਸ਼ਨਲ ਸਟਰਕਚਰ ਦੇ ਉੱਤੇ ਕੰਮ ਕੀਤਾ ਜਾਏਗਾ। ਜਿਹੜੀਆਂ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਹੈ ਉਹਦੇ 'ਚ ਸੁਨਿਸ਼ਚਿਤ ਕੀਤਾ ਜਾਏਗਾ ਕਿ ਪੈਂਤੀ ਦੇ ਪੈਂਤੀ ਵਾਰਡ ਸ਼੍ਰੋਮਣੀ ਅਕਾਲੀ ਦਲ ਲੜੇ। ਸੋ ਹੁਣ ਸਾਡੀ ਜਿਹੜੀ ਪ੍ਰਾਥਮਿਕਤਾ ਹੈ ਉਹ ਉਰੇ ਪਾਰਟੀ ਦਾ ਜਿਹੜਾ ਢਾਂਚਾ ਹੈ ਖੜਾ ਕਰਨ ਦੇ ਉੱਤੇ।
ਹੂੰ ਨਹੀਂ, ਕਿਸੇ ਟਾਈਮ ਤਾਂ ਕਲੇਰ ਸਾਹਿਬ, ਕਿਸੇ ਟਾਈਮ ਤਾਂ ਅਕਾਲੀ ਦਲ ਦੀ ਮਤਲਬ ਚੰਗੀ ਪੈਂਠ ਰਹੀ ਹੈ ਚੰਡੀਗੜ੍ਹ ਦੇ ਵਿੱਚ ਬੀਬੀ ਹਰਜਿੰਦਰ ਕੌਰ ਹੋਣਾਂ ਦੇ ਟਾਈਮ, ਉਹਨਾਂ ਤੋਂ ਵੀ ਪਹਿਲਾਂ ਦਾ ਜਿਹੜਾ ਵਕਤ ਹੈ ਉਦੋਂ ਤਾਂ ਚੰਗਾ ਆਧਾਰ ਰਿਹਾ ਅਕਾਲੀ ਦਲ ਦਾ, ਇੱਥੋਂ ਤੱਕ ਸਥਿਤੀ ਪਹੁੰਚਣੀ।
ਨਹੀਂ, ਜਿਹੜਾ ਐਮਪੀ ਦੀ ਚੋਣ ਆ ਉਹ ਚੰਡੀਗੜ੍ਹ ਕਦੇ ਵੀ ਅਕਾਲੀ ਦਲ ਨੇ ਨਹੀਂ ਲੜੀ, ਕਿਉਂਕਿ ਸਾਡਾ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਸੀ। ਹਮੇਸ਼ਾ ਐਮਪੀ ਉਰੇ ਭਾਰਤੀ ਜਨਤਾ ਪਾਰਟੀ ਉਹ ਲੜਦੀ ਰਹੀ ਹੈ, ਸੋ ਮੇਅਰ ਵੀ ਉਰੇ ਭਾਰਤੀ ਜਨਤਾ ਪਾਰਟੀ ਦਾ ਬਣਦਾ ਰਿਹਾ।
ਹੂੰ
ਸੋ ਜਿਸ ਤਰੀਕੇ ਮੈਂ ਕਿਹਾ ਕਿ ਇਸ ਵਾਰ ਪਹਿਲੀ ਵਾਰ ਸੀ, ਔਰ ਜਿਸ ਤਰੀਕੇ ਜੋ ਹਰਦੀਪ ਸਿੰਘ ਨੇ ਪਾਰਟੀ ਨੂੰ ਧੋਖਾ ਦਿੱਤਾ, ਉਸ ਤੋਂ ਬਾਅਦ ਹੁਣ ਪਾਰਟੀ ਨੇ ਫੈਸਲਾ ਕੀਤਾ ਕਿ ਪਹਿਲਾਂ ਜਥੇਬੰਦਕ ਢਾਂਚੇ ਦੇ ਉੱਤੇ ਕੰਮ ਕੀਤਾ ਜਾਏ, ਉਸ ਤੋਂ ਬਾਅਦ ਹੀ ਹੁਣ ਜਿਹੜੀ ਅਗਲੀ ਚੋਣ ਆ ਉਹ ਲੜੇਗੀ ਪਾਰਟੀ।
ਬਹੁਤ ਸ਼ੁਕਰੀਆ ਕਲੇਰ ਸਾਹਿਬ ਇਸ ਗੱਲਬਾਤ ਦੇ ਲਈ। ਸੋ ਅਕਾਲੀ ਦਲ ਦੇ ਵੱਲੋਂ ਹੁਣ ਸਾਫ਼ ਹੋ ਗਿਆ ਕਿ ਅਕਾਲੀ ਦਲ ਚੰਡੀਗੜ੍ਹ ਤੋਂ ਕੋਈ ਉਮੀਦਵਾਰ ਖੜਾ ਨਹੀਂ ਕਰੇਗਾ ਤੇ ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਤੋਂ ਇਲੈਕਸ਼ਨ ਨਹੀਂ ਲੜ ਰਿਹਾ। ਹਰਦੀਪ ਸਿੰਘ ਬੁਟਰੇਲਾ ਪਹਿਲਾਂ ਇਲੈਕਸ਼ਨ ਲੜ ਰਹੇ ਸੀ, ਟਿਕਟ ਪਾਰਟੀ ਨੇ ਦੇਤਾ ਸੀ, ਪਰ ਅਚਾਨਕ ਉਹਨਾਂ ਨੇ ਪਾਲਾ ਬਦਲਿਆ ਤੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।